ਭੂਆ ਦਾ ਫੋਨ। ਹੈਲੋ, ਸਤਿ ਸ਼੍ਰੀ ਅਕਾਲ ਭੂਆ ਜੀ। ਹਾਂਜੀ, ਸਭ ਠੀਕ ਆ। ਹਾਂ, ਠੀਕ ਆ ਮੈਂ ਵੀ। ਹਾਂਜੀ। ਨਹੀਂ, ਸੱਸ ਮੇਰੀ ਨੇ ਮੈਨੂੰ ਬੜੀਆਂ ਗੱਲਾਂ ਕੀਤੀਆਂ ਉੱਦਾਂ। ਆਹੋ, ਕਹਿੰਦੇ ਤੂੰ ਤੇ ਬਹਿੰਦੀ ਨਹੀਂ ਹੈਗੀ। ਠੀਕ ਆ। ਜੇ ਆਓਗੇ ਤੇ ਇੱਥੇ ਮਾੜੀ ਚੰਗੀ ਕੋਈ ਗੱਲ ਨਾ ਕਰਿਓ, ਚੰਗਾ? ਤੁਹਾਨੂੰ ਪਤਾ ਤੇ ਹੈਗਾ ਮੰਮੀ ਨੇ ਹੁਣ ਕਰਨੀਆਂ ਗੱਲਾਂ। ਉਹ ਤੇ ਮੈਨੂੰ ਕਹਿੰਦੇ ਵੀ ਤੂੰ ਭੂਆ ਤੇਰੀ ਸੱਦਦੀ ਤੇ ਤੂੰ ਤੇ ਤੁਰ ਪਈ ਆਂ, ਤਿਆਰ ਹੋਣ ਲੱਗ ਪਈ ਆਂ ਉੱਧਰ ਵੀ। ਹਾਂਜੀ। ਚੱਲ ਕੋਈ ਗੱਲ ਕਰਨਗੇ, ਤੁਸੀਂ ਨਾ ਕਰਿਓ, ਫਿਰ ਗੱਲ ਵੱਧਦੀ ਆ। ਆਹੋ ਭੂਆ ਜੀ, ਮੈਂ ਤੇ ਆਪ ਸੋਚਨੀ ਆ ਕਿ ਮੇਰੀ ਤੇ ਕਿਸਮਤ ਹੀ ਮਾੜੀ ਸੀਗੀ। ਜੇ ਰੱਬ ਨੇ ਏਡੀ ਛੇਤੀ ਖੋਹਣਾ ਸੀ ਤੇ ਦਿੰਦਾ ਹੀ ਨਾ। ਪਤਾ ਨਹੀਂ ਕੀ ਗੱਲ ਆ। ਵੇਖ ਲਓ ਮੈਂ ਕਿੰਨੇ ਦੁੱਖ ਵੇਖੇ ਆ। ਪਹਿਲਾਂ ਮੰਮੀ ਡੈਡੀ ਚਲ ਗਏ, ਮੁੜ ਕੇ ਚਲੋ ਚੰਗਾ ਘਰ ਬਾਰ ਮਿਲ ਗਿਆ, ਮੈਂ ਚਲੋ ਹੁਣ ਠੀਕ ਹੋ ਜਾਊਗਾ, ਤੇ ਹੁਣ ਇਹ ਸਭ ਕੁਛ ਹੋ ਗਿਆ। ਪਤਾ ਨਹੀਂ ਹੁਣ ਮੇਰੀ ਸੱਸ ਨੇ ਮੇਰੇ ਨਾਲ ਕਿੱਦਾਂ ਬੋਲਿਆ ਕਰਨਾ। ਹਾਂਜੀ। ਚਲ ਠੀਕ ਆ ਭੂਆ। ਹਾਂਜੀ, ਕੋਈ ਨਹੀਂ, ਮੈਂ ਦੱਸ ਦੂੰਗੀ ਉਹਨਾਂ ਨੂੰ। ਵੇਖਾਂ, ਮੇਰੀ ਭੂਆ ਨੂੰ ਵੀ ਓਨਾ ਦੁੱਖ ਆ ਜਿੰਨਾ ਮੈਨੂੰ ਆ, ਪਰ ਮੇਰੀ ਸੱਸ ਵੇ ਕਿੱਦਾਂ ਗੱਲਾਂ ਕਰਦੀ ਆ। ਉਹ ਤਾਂ ਕਹਿੰਦੀ ਇਹਨੂੰ ਤਾਂ ਕੋਈ ਦੁੱਖ ਹੀ ਨਹੀਂ ਆ, ਇਹ ਜਾਣ ਕੇ ਇੱਦਾਂ ਕਰਦੀ ਆ।
ਹਾਂਜੀ ਹਾਂਜੀ, ਕੋਈ ਨਹੀਂ ਭੂਆ ਜੀ। ਆਹੋ, ਹੁਣ ਫਿਰ ਕੀ ਕਰਨਾ ਵਾ? ਕੋਈ ਨਹੀਂ, ਐਵੇਂ ਤੁਸੀਂ ਇੰਨੀ ਟੈਨਸ਼ਨ ਨਾ ਲਓ। ਆਹੋ, ਇਹ ਤੇ ਹੈ ਹੀ ਆ। ਹਾਂਜੀ, ਚਲੋ ਕੋਈ ਗੱਲ ਨਹੀਂ, ਚੰਗਾ ਠੀਕ ਆ। ਹਾਂਜੀ ਠੀਕ ਹੈ, ਸਤਿ ਸ਼੍ਰੀ ਅਕਾਲ। ਇੱਦਾਂ ਕਰਦੀ ਆ, ਇੰਦਰ ਨਾਲ ਵੀ ਫੋਨ ਤੇ ਗੱਲ ਕਰ ਹੀ ਲੈਂਦੀ ਆ। ਹੁਣ ਮੇਰੇ ਤੋਂ 2 ਦਿਨ ਕਾਲਜ ਤੇ ਜਾਇਆ ਨਹੀਂ ਜਾਣਾ, ਉਹਨਾਂ ਨੇ ਫੇਰ ਗੁੱਸਾ ਕਰਨਾ ਕਿ ਤੂੰ ਮੈਨੂੰ ਦੱਸਿਆ ਕਿਉਂ ਨਹੀਂ। ਉਹਨੂੰ ਕਹਿੰਦੀ ਆ ਕਿ ਮੇਰੇ ਤੋਂ ਹੁਣ ਕਾਲਜ ਨਹੀਂ ਆਇਆ ਜਾਣਾ, ਕੀ ਪਤਾ ਕਿੱਦਣ ਜਾਣਾ ਵਾ ਤੇ ਕਿੱਦਣ ਨਹੀਂ ਜਾਣਾ ਹੈਗਾ। ਫੋਨ ਕਰਕੇ ਤੇ ਦੱਸ ਦੇਣੀ ਆ, ਐਵੇਂ ਬਾਅਦ ਵਿੱਚ ਝੱਟ ਹੀ ਗੁੱਸਾ ਕਰ ਲੈਂਦਾ ਕਿ ਤੂੰ ਮੈਨੂੰ ਦੱਸਿਆ ਕਿਉਂ ਨਹੀਂ। ਜਾਂ ਇਹ ਨਾ ਹੋਏ ਕਿਤੇ ਫੋਨ ਹੀ ਲਾ ਦੇ। ਮੰਮੀ ਵੀ ਹੁਣ ਮੇਰੇ ਵੱਲ ਧਿਆਨ ਰੱਖਦੇ ਰਹਿੰਦੇ ਨਾ, ਆਪ ਹੀ ਗੱਲ ਕਰਕੇ ਦੱਸ ਦਿੰਦੀ ਆ।
ਲੈ, ਆ ਤੇ ਨਵਦੀਪ ਦਾ ਫੋਨ। ਹੈਲੋ, ਹਾਂਜੀ, ਕੀ ਹਾਲ ਏ?
ਵਧੀਆ, ਤੁਸੀਂ ਦੱਸੋ ਤੁਹਾਡਾ ਕੀ ਹਾਲ ਆ?
ਬਸ ਵਧੀਆ, ਆਪਣੇ ਵੀ ਠੀਕ ਠਾਕ। ਹੁਣ ਤੁਹਾਡਾ ਫੋਨ ਆ ਗਿਆ ਏ ਤੇ ਹੋਰ ਵਧੀਆ ਹੋ ਗਏ ਨੇ।
ਅੱਛਾ, ਗੱਲਾਂ ਤੇ ਬੜੀਆਂ ਆਉਂਦੀਆਂ ਵਾ।
ਇਦਾਂ ਹੀ ਹੈ ਫਿਰ। ਤੇ ਕਿੱਦਾਂ ਚੇਤਾ ਆ ਗਿਆ ਅੱਜ ਫੋਨ ਕਰਨ ਦਾ?
ਫੋਨ ਕਰਨ ਦਾ ਚੇਤਾ ਕੀ ਆਉਣਾ ਸੀ, ਮੈਂ ਨਾ ਇਹ ਦੱਸਣਾ ਕਿ ਹੁਣ ਮੇਰੇ ਕੋਲ ਨਾ 2-4 ਦਿਨ ਕਾਲਜ ਨਹੀਂ ਆਇਆ ਜਾਣਾ, ਪਤਾ ਨਹੀਂ ਮੈਂ ਕਿੱਦਣ ਆਉਣਾ ਵਾ ਜਾਂ ਕਿੱਦਣ ਨਹੀਂ ਆਉਣਾ। ਤੇ ਮੈਂ ਚੱਲ ਪਹਿਲਾਂ ਹੀ ਫੋਨ ਕਰਕੇ ਨਾ ਤੁਹਾਨੂੰ ਦੱਸ ਦਿੰਦੀ ਆਂ, ਐਵੇਂ ਬਾਅਦ ਵਿੱਚ ਤੁਸੀਂ ਝੱਟ ਹੀ ਮੂੰਹ ਜਿਹਾ ਬਣਾ ਲੈਂਦੇ ਹੋ।
ਕਿਉਂ ਨਵਦੀਪ, ਕਿਹੜੀ ਗੱਲੋਂ ਨਹੀਂ ਆਉਣਾ? ਇੱਕ ਤੇ ਨਾ ਤੂੰ ਛੁੱਟੀਆਂ ਬੜੀਆਂ ਹੀ ਕਰਦੀ ਆ।
ਛੁੱਟੀਆਂ ਦੀ ਨਹੀਂ ਗੱਲ ਹੈਗੀ, ਹੁਣ ਫਿਰ ਘਰ ਵਿੱਚ ਕੋਈ ਪ੍ਰੋਬਲਮ ਹੋਏ ਤੇ ਫਿਰ ਪਤਾ ਹੀ ਆ ਤੁਹਾਨੂੰ ਆਉਣ ਨੂੰ ਕਿੱਥੇ ਦਿਲ ਕਰਦਾ ਵਾ।
ਹੁਣ ਕੀ ਹੋ ਗਿਆ?
ਕੋਈ ਨਹੀਂ, ਮੈਂ ਦੱਸਾਂਗੀ ਤੁਹਾਨੂੰ ਮਿਲ ਕੇ, ਮੈਂ ਫੋਨ ਤੇ ਨਹੀਂ ਗੱਲ ਕਰ ਸਕਦੀ।
ਯਾਰ, ਇਹੋ ਜਿਹੀ ਕਿਹੜੀ ਗੱਲ ਆ ਜਿਹੜੀ ਤੂੰ ਮੇਰੇ ਨਾਲ ਨਹੀਂ ਸ਼ੇਅਰ ਕਰ ਸਕਦੀ?
ਉਹ ਨਾ ਭਾਬੀ ਨਹੀਂ ਠੀਕ ਹੈਗੇ ਤੇ ਮੇਰੀ ਮੰਮੀ ਜਿਹੜੇ ਨੇ ਐਵੇਂ ਭਾਬੀ ਨੂੰ ਗੱਲਾਂ ਬਾਤਾਂ ਕਰਦੇ ਰਹਿੰਦੇ ਆ, ਤੇ ਫਿਰ ਐਵੇਂ ਨਾ ਇਕੱਲੇ ਬੈਠ ਕੇ ਰੋਂਦੇ ਰਹਿੰਦੇ ਤੇ ਮੈਨੂੰ ਹੁੰਦਾ ਕਿ ਚੱਲ ਮੈਂ ਉਹਨਾਂ ਨੂੰ ਥੋੜਾ ਬਹੁਤਾ ਹੌਸਲਾ ਜਿਹਾ ਦੇ ਦਾਂ।
ਚੱਲ ਫਿਰ ਇੱਕ ਕੰਮ ਕਰੀਂ, ਵੇਲਾ ਵੇਲਾ ਵੇਖ ਕੇ ਨਾ, ਜਿੱਦਾਂ ਅੱਜ ਫੋਨ ਕੀਤਾ ਈ, ਫੋਨ ਜ਼ਰੂਰ ਕਰ ਲਿਆ ਕਰੀਂ। ਅੱਗੇ ਨਾ ਮੈਂ ਯਾਦ ਕਰਨ ਹੀ ਡਿਆ ਹਾਂ ਕਿ ਨਵਦੀਪ ਦਾ ਕਿਤੇ ਫੋਨ ਆ ਜੇ ਤੇ ਵਧੀਆ ਹੋਏ, ਤੇ ਉਹੀ ਗੱਲ ਹੋ ਗਈ। ਇਹ ਤੋਂ ਚੰਗਾ ਕੁਝ ਹੋਰ ਹੀ ਮੰਗ ਲੈਂਦਾ ਤੇ ਉਹ ਵੀ ਵਿਸ਼ ਪੂਰੀ ਹੋ ਜਾਣੀ।
ਚਲੋ ਕੋਈ ਗੱਲ ਨਹੀਂ, ਠੀਕ ਹੈ, ਕੋਈ ਨਹੀਂ, ਮੈਂ ਕਰ ਲਿਆ ਕਰਾਂਗੀ ਫੋਨ।
ਚੱਲ।
ਤੁਸੀਂ ਨਾ ਲਾਇਓ।
ਚੱਲ ਠੀਕ ਆ, ਓਕੇ ਬਾਏ।
ਚੰਗਾ, ਓਕੇ ਬਾਏ। ਚੱਲ ਏਦਾਂ ਕਰਦੀ, ਜਿਹੜਾ ਮੰਮੀ ਨੇ ਕੰਮ ਕਿਹਾ ਨਾ ਪਹਿਲਾਂ ਉਹ ਕਰ ਲੈਂਦੀ ਆ।
ਲੈ ਨਾ, ਆ ਲਿਆਂਤੇ ਮੈਂ।
ਡੈਡੀ ਜੀ, ਮੈਂ ਤੁਹਾਡੇ ਤੋਂ ਹੋਰ ਵੀ ਚੀਜ਼ਾਂ ਮੰਗਾਈਆਂ ਸੀ ਤੁਹਾਨੂੰ, ਉਹ ਤੇ ਤੁਸੀਂ ਲੈ ਕੇ ਨਹੀਂ ਆਏ।
ਹੋਰ ਕਿਹੜੀਆਂ ਮੰਗਾਈਆਂ ਈ?
ਮੈਂ ਤੁਹਾਨੂੰ ਕਿਹਾ ਸੀ ਸਕੈਚ ਵੀ ਲੈ ਆਇਓ ਤੇ ਪੈਨ ਵੀ ਕਹੇ ਸੀ, ਉਹ ਵੀ ਨਹੀਂ ਲੈ ਕੇ ਆਏ। ਤੇ ਆਹ ਨਾਲੇ ਆਹ ਵਾਲੇ ਨਹੀਂ
ਜਦੋਂ ਮੈਂ ਗਿਆ ਉਹਨੂੰ ਚਾਈਨਾ ਦੱਸਦੀ ਤੇ ਹੈ ਨਹੀਂ।
ਮੈਂ ਤੁਹਾਨੂੰ ਦੱਸਿਆ ਤੇ ਸਹੀ ਸੀ, ਤੁਸੀਂ ਮੈਨੂੰ ਜਾਣ ਤੋਂ ਪਹਿਲਾਂ ਇੱਕ ਵਾਰੀ ਪੁੱਛ ਲੈਂਦੇ ਜੇ ਤੁਹਾਨੂੰ ਚੇਤਾ ਭੁੱਲ ਗਿਆ ਸੀ ਤੇ।
ਓਏ ਆਪ ਨਾਲ ਚੱਲ ਜਿਆ ਕਰ ਤੂੰ, 20 ਕੁ ਦੇ ਸੁਨਾਹ ਦੇਣੇ ਹੁੰਦੇ ਤੁਸੀਂ ਤੇ ਆਹ ਤੇ ਰੱਖ, ਆਹ ਤੇ ਠੀਕ ਆ।
ਆਹ ਜਿਹੜੀਆਂ ਵੀ ਗੱਡੀਆਂ ਗੁੱਡੀਆਂ ਜਿਹੀਆਂ ਬਣੀਆਂ, ਆਹ ਵਾਲੇ ਨਹੀਂ ਚੱਲਣੇ ਹੈਗੇ, ਪਲੇਨ ਲੈਣੇ ਆ ਜਿਨ੍ਹਾਂ ਤੇ ਆ ਕੁਛ ਵੀ ਨਾ ਬਣਿਆ ਹੋਏ। ਤੇ ਨਾਲੇ
ਮੈਨੂੰ ਪਾਣੀ ਤਾਣੀ ਪੀ ਲੈਣ ਦੇ, ਇਦਾਂ ਹੀ ਪਾ ਦੇ, ਫਿਰ ਮੈਂ ਜਾਵਾਂਗਾ ਤੇ ਫਿਰ ਨਾਲ ਆ ਵਾਪਸ ਕਰ ਆਵਾਂਗਾ। ਤੇ ਨਾਲੇ ਹੋਰ ਮੈਨੂੰ ਇਦਾਂ ਕਰੀਂ, ਪਰਚੀ ਤੇ ਲਿਖ ਕੇ ਦੇਈਂ ਸਮਾਨ।
ਮੈਂ ਲਿਖ ਦੇਣੀ ਤੁਹਾਨੂੰ, ਸਕੈਚ ਵੀ ਲੈਣੇ ਤੇ ਪੈਨ ਵੀ ਲੈਣੇ ਆ, ਤੇ ਨਾਲੇ ਫਾਈਲ ਵੀ ਹੁੰਦੀ ਨਾ ਉਹਦੇ ਵਿੱਚ ਮੈਂ ਲਾਉਣੇ, ਉਹ ਫਾਈਲ ਵੀ ਲੈ ਆਇਓ।
ਪਤਾ ਨਹੀਂ ਤੁਹਾਡੇ ਇੰਨੇ ਝੰਜਟ ਆ ਨਾ, ਮੇਰੇ ਕੋਲ ਨਹੀਂ ਪੂਰੇ ਹੁੰਦੇ ਤੁਹਾਡਾ ਸਮਾਨ।
ਤੇ ਫਿਰ ਡੈਡੀ ਜੀ, ਜੇ ਪੜ੍ਹਾਉਣਾ ਵਾ ਤੇ ਫਿਰ ਇੰਨੇ ਕੰਮ ਤੇ ਕਰਨੇ ਪੈਣੇ, ਮੈਂ ਜਾਂਦੀ ਚੰਗੀ ਲੱਗਦੀ ਆ ਬਾਰ-ਬਾਰ?
ਚੰਗੀ ਨੂੰ ਤੈਨੂੰ ਕੀ ਹੈ, ਕਾਲਜ ਵੀ ਜਾਂਦੀ ਆ, ਨਾਲ ਚੱਲ ਜਾਂਦੀ ਆ।
ਚਲੋ ਕੋਈ ਗੱਲ ਨਹੀਂ, ਐਵੇਂ ਗੁੱਸੇ 'ਚ ਨਾ ਆਈ ਜਾਓ।
ਹਾਂ।
ਘਰ ਨਾ ਦਿਲ ਹੀ ਨਹੀਂ ਲੱਗਣ ਡਿਆ, ਚੱਲ ਘੜੀ ਚਾਚੀ ਲਾਗੇ ਬਹਿਨੀ ਆ।
ਲੈ, ਨਵ ਆਈ ਆ, ਚੱਲ ਸ਼ੁਕਰ ਵਾ ਕਿਤੇ, ਇਹਨੂੰ ਤਾਂ ਮੈਂ ਕਦੇ ਦੀ ਉਡੀਕਣ ਡਈ ਸੀ। ਇਹਨੂੰ ਪੁੱਛਣੀ ਆ ਜਾ ਕੇ ਵੀ ਸ਼ਰਨ ਦਾ ਕੀ ਹਾਲ ਵਾ ਹੁਣ।
ਲੈ, ਚਾਚੀ ਜੀ ਤੇ ਇੱਥੇ ਹੈ ਹੀ ਨਹੀਂ ਹੈ। ਚਾਚੀ ਜੀ,
ਆ ਗਈ, ਆ ਗਈ ਪੁੱਤ ਮੈਂ।
ਸਤਿ ਸ਼੍ਰੀ ਅਕਾਲ ਚਾਚੀ ਜੀ।
ਸਤਿ ਸ਼੍ਰੀ ਅਕਾਲ। ਮੈਂ ਵੇਖ ਲਿਆ ਸੀ ਤੈਨੂੰ।
ਅੱਛਾ ਅੱਛਾ।
ਮੈਂ ਤਾਂ ਬਾਥਰੂਮ 'ਚ ਸੀ।
ਮੈਂ ਕਿਹਾ ਪਤਾ ਨਹੀਂ ਕਿੱਥੇ ਗਏ ਨੇ।
ਨਹੀਂ, ਮੈਂ ਬਾਥਰੂਮ ਵਿੱਚ ਸੀਗੀ ਤੇ ਮੈਂ ਵੇਖ ਲਿਆ, ਮੈਂ ਤਾਂ ਭੱਜੀ ਆਈ ਤੇਰੇ ਵੱਲ ਵੇਖ ਕੇ।
ਚਲੋ।
ਤੇ ਮੈਨੂੰ ਸਭ ਤੋਂ ਪਹਿਲਾਂ ਸੁਣਾ ਵੀ ਸ਼ਰਨ ਦਾ ਕੀ ਹਾਲ ਆ? ਕੀ ਗੱਲ, ਮੂੰਹ ਢਿੱਲਾ ਜਿਹਾ ਕਰ ਲਿਆ ਵਾ? ਠੀਕ ਤੇ ਹੈਗਾ ਪੁੱਤ ਸਭ ਕੁਛ?
ਕੀ ਦੱਸਾਂ ਚਾਚੀ ਜੀ ਤੁਹਾਨੂੰ ਮੈਂ।
ਹਾਂ, ਕੀ ਗੱਲ ਹੋਈ ਆ?
ਵਾਹਿਗੁਰੂ ਨੇ ਬੜਾ ਹੀ ਗਲਤ ਕੀਤਾ ਵਾ ਸਾਡੇ ਨਾਲ।
ਹਾਏ, ਕੀ ਹੋ ਗਿਆ ਵਾ?
ਬੱਚਾ ਨਹੀਂ ਰਿਹਾ ਭਾਬੀ ਦਾ। ਭਾਬੀ ਤੇ ਵਿਚਾਰੇ ਇੰਨਾ ਰੋਂਦੇ ਆ ਨਾ, ਤੇ ਮੈਨੂੰ ਆਪ ਉਹਨਾਂ ਵੱਲ ਵੇਖ ਵੇਖ ਕੇ ਹੋਰ ਤਰ੍ਹਾਂ ਹੁੰਦਾ ਰਹਿੰਦਾ ਵਾ।
ਹਾਏ ਵੇ ਮੇਰੇ ਰੱਬਾ।
ਬੜਾ ਕੁਝ ਸੋਚਿਆ ਸੀ, ਪਰ ਵਾਹਿਗੁਰੂ ਨੇ ਨਹੀਂ ਸੋਚਿਆ ਸਾਡਾ ਕੁਝ ਵੀ।
ਹਾਏ ਹਾਏ, ਆਹ ਤੇ ਬੜਾ ਮਾੜਾ ਕੰਮ ਹੋਇਆ ਈ ਪੁੱਤ। ਮੇਰਾ ਤੇ ਅੰਤਰਾ ਕਲੇਜਾ ਹੀ ਨਿਕਲ ਗਿਆ ਵਾ। ਹਾਏ, ਐਡੀ ਵੱਡੀ ਗੱਲ ਕਿੱਦਾਂ ਬਰਦਾਸ਼ਤ ਕਰਨਾ ਉਹਨੇ?
ਬੜਾ ਰੋਂਦੇ ਆ ਉਹ, ਹੁਣ ਬੜਾ ਸਮਝਾਈਦਾ, ਪਰ ਕੀ ਕਰੀਏ, ਉਹਨਾਂ ਵੱਲ ਵੇਖ ਵੇਖ ਕੇ ਤੇ ਸਾਨੂੰ ਆਪ ਹੋਰ ਤਰ੍ਹਾਂ ਹੁੰਦਾ ਰਹਿੰਦਾ। ਮੰਮੀ ਵੱਖ ਕਰਦੇ ਨੇ।
ਨਿੱਕੀ ਗੱਲ ਹੋਵੇ ਨਾ ਪੁੱਤ ਤੇ ਬੰਦਾ ਕਰ ਲੇ, ਨਿੱਕੀ ਗੱਲ ਨਹੀਂ ਨਾ, ਏਡੀ ਵੱਡੀ ਗੱਲ ਆ। ਮੇਰੇ ਕੋਲ ਪੁੱਛ ਕੇ ਵੇਖ ਵੀ ਕਿੱਡੀ ਵੱਡੀ ਖੁਸ਼ੀ ਮਾਲਕ ਨੇ ਦਿੱਤੀ ਉਹਨਾਂ ਨੂੰ, ਹੈਂ? ਤੇ ਖੁਸ਼ੀ ਆਈ ਆਈ ਖੋਹ ਲਈ ਆ। ਤੇ ਕੀ ਕਰੇ ਵਿਚਾਰੀ ਉਹ?
ਕਰਨਾ ਚਾਹੀਦਾ ਰੱਬ ਨੂੰ ਹਨਾ।
ਬੜੀ ਮਾੜੀ ਹੋਈ ਏ ਤੇ ਬਹੁਤ ਮਾੜਾ। ਪੁੱਤ, ਕਈ ਸੁਪਨੇ ਸੋਚੇ ਸੀਗੇ ਵੀ ਮੈਂ ਏਦਾਂ ਹੀ ਚੁੱਕ ਕੇ ਇੱਥੇ ਲੈ ਆਇਆ ਕਰਨਾ ਵਾ ਤੇ ਸਾਡੇ ਘਰ ਵੀ ਰੌਣਕ ਲੱਗ ਜਾਣੀ ਆ। ਮੈਂ ਤੇ ਇਹ ਸੋਚਿਆ ਵੀ ਚੱਲ ਰੱਬਾ, ਤੂੰ ਸਨੀ ਨੂੰ ਖੁਸ਼ੀ ਦੇਤੀ ਤੇ ਚੱਲ ਕੋਈ ਗੱਲ ਨਹੀਂ, ਅਸੀਂ ਉਹਦੇ ਵਿੱਚ ਹੀ ਸਭ ਕੁਝ ਵੇਖਾਂਗੇ, ਹੈਂ? ਰੌਣਕ ਹੀ ਚਾਹੀਦੀ ਸੀ ਵਿਹੜੇ ਵਿੱਚ ਤੇ ਚੱਲ ਸਾਨੂੰ ਰੌਣਕ ਮਿਲ ਜਾਣੀ ਆ। ਆਹ ਤੇ ਕਿਤੇ ਸੋਚਿਆ ਹੀ ਨਹੀਂ ਸੀ ਪੁੱਤ।
ਮੈਂ ਤੇ ਆਪ ਬੜਾ ਕੁਝ ਸੋਚਿਆ ਸੀ ਕਿ ਮੈਂ ਏਦਾਂ ਕਰਨਾ ਵਾ, ਓਦਾਂ ਕਰਨਾ ਵਾ। ਜਦੋਂ ਮੈਂ ਆਉਂਦੀ ਹਾਂ ਨਾ ਕਾਲਜੋਂ ਤੇ ਰਸਤੇ ਵਿੱਚ ਵੇਖੀ ਦੀਆਂ ਸੀ ਚੀਜ਼ਾਂ, ਇੰਨੇ ਸੋਹਣੇ ਸੋਹਣੇ ਖਿਡੌਣੇ ਹੁੰਦੇ ਸੀ। ਮੈਂ ਮੰਮੀ ਨੂੰ ਕਹਿਣਾ ਮੈਂ ਲੈ ਕੇ ਆਵਾਂ, ਮੰਮੀ ਕਹਿਣਾ ਨਹੀਂ ਪੁੱਤ, ਪਹਿਲਾਂ ਨਹੀਂ ਚੀਜ਼ਾਂ ਲਿਆਈ ਦੀਆਂ। ਬੜਾ ਕੁਝ ਸੋਚਿਆ ਸੀ ਪਰ ਨਾ ਕੀ ਕਰੀਏ।
ਭੂਆ ਵਾ ਨਾ, ਭੂਆ ਨੂੰ ਕਿਹੜੇ ਘੱਟ ਚਾਅ ਹੁੰਦੇ ਆ ਪੁੱਤ। ਪੁੱਤ, ਜੋ ਮਾਲਕ ਨੂੰ ਮਨਜ਼ੂਰ ਆ ਹੋਣਾ ਤੇ ਉਹੀ ਹੁੰਦਾ ਵਾ। ਬੰਦਾ ਤੇ ਬੜਾ ਕੁਝ ਸੋਚਦਾ ਵਾ। ਚੱਲ, ਮੈਂ ਤੇ ਕੱਲ ਦੀ ਫੋਨ ਕਰ ਕਰਕੇ ਸ਼ਦੈਣ ਹੋ ਗਈ ਆ। ਤੇਰਾ ਫੋਨ ਤੇ ਲੱਗਦਾ ਨਹੀਂ ਸੀ ਤੇ ਨਾ ਭਾਜੀ ਫੋਨ ਚੁੱਕਦੇ ਤੇ ਨਾ ਭੈਣ ਜੀ ਫੋਨ ਚੁੱਕਦੇ ਸੀਗੇ। ਕਿਉਂ ਨਹੀਂ ਫੋਨ ਚੁੱਕਿਆ ਇਹਨਾਂ ਨੇ?
ਫਿਰ ਤੁਹਾਨੂੰ ਪਤਾ ਏਦਾਂ ਹੀ ਸਾਰੇ ਜਣੇ ਪਰੇਸ਼ਾਨ ਹੀ, ਫੋਨ ਕਿਸੇ ਨੇ ਕੀ ਚੁੱਕਣਾ ਸੀ। ਇੱਕ ਉੱਤੋਂ ਮੰਮੀ ਭਾਬੀ ਨਾਲ ਲੜੀ ਜਾਂਦੇ ਆ।
ਉਹ ਕਿਉਂ?
ਐਵੇਂ ਹੀ ਉਹਨਾਂ ਨੂੰ ਗੱਲਾਂ ਕਰੀ ਜਾਂਦੇ, ਪਰ ਦੱਸ ਉਹਨਾਂ ਦਾ ਕੀ ਕਸੂਰ? ਉਹ ਚਾਹੁੰਦੇ ਸੀ ਕਿ ਮੇਰੇ ਨਾਲ ਏਦਾਂ ਹੋਏ। ਤੁਹਾਨੂੰ ਪਤਾ ਤੇ ਹੈਗਾ ਮੰਮੀ ਦਾ।
ਪਰ ਨਾ
ਉਹ ਜਿੱਧਰ ਹੋ ਜਾਣ ਨਾ, ਉਹ ਪਾਸੇ ਹੀ ਹੋ ਜਾਂਦੇ ਆ।
ਆਹ ਟਾਈਮ ਨਾ ਸ਼ਰਨ ਨੂੰ ਹੌਸਲਾ ਦੇਣ ਦਾ ਵਾ, ਲੜਨ ਦਾ ਨੀਗਾ। ਕਿਉਂ ਨਹੀਂ ਭੈਣ ਜੀ ਸਮਝਦੀ?
ਬਥੇਰਾ ਸਮਝਾਈਦਾ ਪਰ ਮੰਨਦੀ ਨਹੀਂ ਉਹ ਗੱਲ ਨੂੰ, ਕੀ ਕਰੀਏ ਹੁਣ ਅਸੀਂ?
ਪੁੱਤ, ਤੂੰ ਸ਼ਰਨ ਨੂੰ ਹੌਸਲਾ ਦਿਆ ਕਰ ਵੀ ਕੋਈ ਗੱਲ ਨਹੀਂ, ਕੁਛ ਨਹੀਂ ਵਿਗੜਿਆ, ਕੋਈ ਨਹੀਂ, ਪਰਮਾਤਮਾ ਫੇਰ ਦਊਗਾ। ਹੋ ਸਕਦਾ ਸਾਡੇ ਵਾਸਤੇ ਨਹੀਂ ਚੰਗੀ ਚੀਜ਼ ਜਿਹੜੀ ਨਹੀਂ ਦਿੱਤੀ, ਹੈਂ? ਤੇ ਕੋਈ ਨਹੀਂ, ਮਾਲਕ ਦੇ ਘਰ ਕਿਹੜੀ ਚੀਜ਼ ਦਾ ਘਾਟਾ ਵਾ, ਉਹਨੇ ਆਪੇ ਫੇਰ ਦੇ ਦੇਣਾ ਵਾ। ਕਹਿ ਫਿਕਰ ਨਾ ਕਰਿਆ ਕਰ ਤੇ ਪਾਠ ਕਰਿਆ ਕਰ, ਰੱਬ ਨੇ ਸਭ ਕੁਝ ਦੇਣਾ ਵਾ। ਕੋਈ ਗੱਲ ਨਹੀਂ, ਹੁਣ ਤੂੰ ਹੌਸਲਾ ਦੇ ਉਹਨੂੰ। ਭੈਣ ਜੀ ਦੇ ਸੁਭਾਅ ਦਾ ਮੈਨੂੰ ਚੰਗੀ ਤਰ੍ਹਾਂ ਪਤਾ ਵਾ।
ਉਹ ਤੇ ਮੈਨੂੰ ਟੋਣੇ ਮਾਰਨੋਂ ਨੀ ਹਟਦੀ ਤੇ ਉਹਨੂੰ ਕਿੱਥੋਂ ਮਾਰਨੋਂ ਹਟਣਾ ਉਹਨੇ। ਮੈਂ ਤੇ ਤੇਰੇ ਚਾਚੇ ਨੂੰ ਵੀ ਕਹਿਣ ਡਈ ਸੀ ਵੀ ਮੈਨੂੰ ਬੜਾ ਫਿਕਰ ਹੋਣ ਡਿਆ ਵਾ, ਉਹੀ ਗੱਲ ਹੋ ਗਈ ਓ। ਮੈਂ ਤੇ ਆਪ ਹੀ ਪੁੱਤ ਆ ਜਾਣਾ ਸੀ, ਪਰ ਮੇਰੀ ਬਾਂਹ ਅਜੇ ਨੀਗੀ ਬਹੁਤੀ ਤਾਂਹ ਠਾਂਹ ਨੀਗੀ ਹੁੰਦੀ। ਅੱਜ ਮੈਂ ਮਾੜੀ ਮੋਟੀ ਚਾਹ ਬਣਾਈ ਆ ਤੇ ਮੇਰੇ ਫੇਰ ਪੀੜ ਹੋਣ ਡੈ ਪਈ ਆ। ਤੇ ਫੇਰ ਆਣ ਕੇ ਹਾਰ ਕੇ ਤੇ ਫਿਰ ਮੈਂ ਕਿਹਾ ਚੱਲ ਰਹਿਣ ਦਿੰਨੀ ਆ, ਮਾੜਾ ਮੋਟਾ ਜਿੱਦਾਂ ਅੱਗੇ ਚੱਲਣ ਡਿਆ ਓਦਾਂ ਚੱਲੀ ਜਾਊਗਾ।
ਹਾਂ ਚਲੋ ਕੋਈ ਨਹੀਂ।
ਚੱਲ ਕੋਈ ਨੀ ਪੁੱਤ, ਆਉਂਗੀ ਮੈਂ ਵੀ ਘਰ, ਦਊਂਗੀ ਉਹਨੂੰ ਸ਼ਰਨ ਨੂੰ ਹੌਸਲਾ ਆਣ ਕੇ, ਹੌਸਲਾ ਹੀ ਦੇਣਾ, ਹੋਰ ਕੀ ਕਰ ਸਕਨੇ ਆਪਾਂ ਹੁਣ।
ਚਾਚੀ ਜੀ, ਮੈਂ ਇੱਕ ਗੱਲ ਦੱਸਾਂ ਤੁਹਾਨੂੰ, ਹੱਲੇ ਨਾ ਆਇਓ ਤੁਸੀਂ। ਤੁਹਾਨੂੰ ਪਤਾ ਨਾ ਮੰਮੀ ਦੇ ਸੁਭਾਅ ਦਾ, ਉਹਨਾਂ ਨੇ ਦੂਜੇ ਪਾਸੇ ਹੋ ਜਾਣਾ ਜੀ।
ਤੇ ਜੇ ਮੈਂ ਨਾ ਨਾ ਆਈ, ਫਿਰ ਵੀ ਉਹਨੇ ਕਿਹੜਾ ਮੈਨੂੰ ਜੀਣ ਦੇਣਾ, ਫਿਰ ਵੀ ਉਹਨੇ ਦੂਜੇ ਪਾਸੇ ਹੋ ਜਾਣਾ ਵਾ। ਮੈਂ ਤੇ ਫਾਹੇ ਲੱਗ ਗਈ ਆ ਪੁੱਤ, ਕੀ ਕਰਾਂ ਫਿਰ ਮੈਂ?
ਉਹ ਨੀ ਨਾ ਕਿਸੇ ਦੀ ਗੱਲ ਸਮਝਦੇ ਹੈਗੇ, ਉਹ ਸਮਝਦੇ ਕਿ ਸਾਰਾ ਕਸੂਰ ਹੀ ਬੰਦੇ ਦਾ ਵਾ। ਉਹ ਇਹ ਨੀ ਨਾ ਸੋਚਦੇ ਕਿ ਜੋ ਵਾਹਿਗੁਰੂ ਨੇ ਲਿਖਿਆ ਹੋਣਾ ਤੇ ਉਹ ਵਾ।
ਚੱਲ ਪੁੱਤ ਤੂੰ ਬਹਿ, ਮੈਂ ਚਾਹ ਬਣਾਈ ਆ।
ਨਹੀਂ, ਚਾਹ ਨੀ ਪੀਣੀ ਹੈਗੀ, ਕੁਝ ਨਹੀਂ ਜੇ ਖਾਣ ਨੂੰ ਦਿਲ ਕਰਨ ਡਿਆ।
ਪੀ ਲਾ ਥੋੜੀ।
ਮੈਂ ਤਾਂ ਓਦਾਂ ਹੀ ਘਰੇ ਵੀ ਨਾ ਇੱਕੋ ਗੱਲ ਹੀ ਬਾਰ-ਬਾਰ ਲੜੀ ਜਾਂਦੇ, ਭਾਬੀ ਵਿਚਾਰੀ ਰੋਈ ਜਾਂਦੀ ਆ। ਮੈਨੂੰ ਹੋਣ ਡਿਆ ਵੀ ਚੱਲ ਮੈਂ ਮਾੜਾ ਜਿਹਾ ਆਸੇ ਪਾਸੇ ਹੋਵਾਂ, ਮੈਂ ਚੱਲ ਤੁਹਾਡੇ ਕੋਲੋਂ ਹੋ ਕੇ ਆਉਂਦੀ ਘੜੀ ਕੁ।
ਆ ਲੈ ਫੜ ਪਾਣੀ ਤੇ ਖਾ ਲਾ ਦਵਾਈ, ਦਵਾਈਆਂ ਜੋਗੀ ਰਹਿ ਜਾਣਾ। ਤੇਰੀ ਸਾਰੀ ਉਮਰ ਦਵਾਈਆਂ 'ਚ ਲੰਘਣੀ ਆ, ਜਦੋਂ ਕਿਸੇ ਸਿਆਣਿਆਂ ਦੀ ਨਾ ਮੰਨੀਏ ਤੇ।
ਮੰਮੀ, ਮੈਂ ਦੱਸ ਕੀ ਕਹਿੰਨੀ ਆ, ਤੁਸੀਂ ਕਿਉਂ ਮੈਨੂੰ ਇਦਾਂ ਬੋਲਦੇ ਜੇ?
ਨਹੀਂ ਤੂੰ ਕਹਿੰਦੀ ਆ, ਮੈਨੂੰ ਪੁੱਛ ਕੇ ਵੇਖ, ਜੀ ਕਰਦਾ ਰਫਲ ਹੋਏ ਤੇਰੇ ਵਿੱਚੋਂ ਦੀ ਗੋਲੀ ਲੰਘਾ ਦਾਂ। ਮੈਨੂੰ ਤੂੰ ਮਾਸਾ ਨਹੀਂ ਚੰਗੀ ਲੱਗਦੀ, ਜ਼ਹਿਰ ਵਿਖਾਈ ਦਿੰਨੀ ਏ।
ਮੰਮੀ, ਮੈਂ ਮਾੜਾ ਕੀ ਕੀਤਾ ਵੈਸਾ ਹੁਣ?
ਤੂੰ ਮਾੜਾ ਨਹੀਂ ਕੀਤਾ, ਛੱਡਿਆ ਵੀ ਕੱਖ ਨਹੀਂ।
ਤੇ ਮੰਮੀ, ਇਹ ਚ ਮੇਰੀ ਕੀ ਗਲਤੀ ਸੀਗੀ?
ਨਹੀਂ ਤੇਰੀ ਗਲਤੀ ਨੂੰ ਤੇ ਰੋਨੀ ਹਾਂ ਵੀ ਮੇਰੀ ਮੰਨ ਲਾ, ਪੱਲੇ ਬੰਨ ਲਾ ਗੱਲਾਂ, ਪਰ ਤੂੰ ਸੱਸ ਮਾਂ ਨੂੰ ਤਾਂ ਆਂਦੀਆਂ ਨੇ ਵੀ ਅਸੀਂ ਹੁਣ ਸਮਝਦੀਆਂ ਕੱਖ ਨਹੀਂ, ਆਪਣੀਆਂ ਮਰਜ਼ੀਆਂ ਕਰਨੀਆਂ ਭੁਗਤੋ ਹੁਣ।
ਬਸ ਮੰਮੀ, ਮੈਂ ਥੋੜਾ ਚਾਹੁੰਦੀ ਆ ਵੀ ਮੇਰੇ ਨਾਲ ਇਦਾਂ ਹੋਵੇ। ਤੁਸੀਂ ਤੇ ਗੱਲ ਗੱਲ ਤੇ ਮੈਨੂੰ ਉਹੀ ਸੁਣਾਉਂਦੇ ਜੇ।
ਮੈਂ ਤੈਨੂੰ ਸਾਰੀ ਉਮਰ ਸੁਣਾਉਣੀ ਆ, ਤੇਰੇ ਦਿਲ 'ਚ ਇਹ ਨਾ ਹੋਏ ਸਾਰੀ ਉਮਰ ਹੁਣ ਤੈਨੂੰ ਇਹ ਸਜ਼ਾ ਭੁਗਤਣੀ ਪਏਗੀ। ਨਾਲੇ ਮੈਨੂੰ ਚਾਹੀਦਾ ਪੋਤਾ, ਬਸ ਮੈਨੂੰ ਹੋਰ ਕੁਛ ਨਹੀਂ ਚਾਹੀਦਾ। ਮੈਂ ਤੈਨੂੰ ਚੱਟਣਾ ਵਾ? ਮੈਨੂੰ ਨਹੀਂ ਕੁਛ ਵੀ ਚਾਹੀਦਾ। ਮੈਂ ਤੇ ਜਿਹੜੀ ਚੀਜ਼ ਤੈਨੂੰ ਕਿਹਾ ਮੈਨੂੰ ਉਹੋ ਹੀ ਚਾਹੀਦੀ ਹੈ ਬਸ। ਮੈਨੂੰ ਜਿੱਦਾਂ ਮਰਜ਼ੀ ਕਰ, ਦਵਾਈਆਂ ਖਾ ਨਾ ਖਾ, ਜਿਹੜੀ ਗੱਲ ਤੈਨੂੰ ਕਹਿਤੀ ਉਹ ਹੋਣੀ ਚਾਹੀਦੀ, ਤੇ ਜੇ ਨਾ ਹੋਈ ਤਾਂ ਤੇਰਾ ਜੀਣਾ ਹਰਾਮ ਕਰ ਛੱਡਾਂਗੀ। ਤੈਨੂੰ ਲੱਗ ਪਤਾ ਜਾਊਗਾ ਕਿ ਸੱਸ ਚੀਜ਼ ਕੀ ਹੁੰਦੀ ਆ।
ਤੇ ਮੰਮੀ, ਇਹ ਮੇਰੇ ਹੱਥ ਵੱਸ ਥੋੜੀ ਆ।
ਜੇ ਤੇਰੀ ਸੁਣੀ ਹੀ ਤੇ ਫਿਰ ਟਪੂ ਟਪੂ ਕਰਦੀ ਹਾਂ, ਕਿਤੇ ਟੇਕ ਜਾਂਦੀ ਨਾ ਅੱਜ ਗੱਲਾਂ ਸੁਣਦੀ।
ਤੇ ਮੰਮੀ, ਮੈਂ ਕਿਹੜਾ ਕੋਈ ਮਾੜਾ ਕੀਤਾ ਸੀਗਾ? ਮੈਂ ਤਾਂ ਤੁਹਾਡਾ ਹੀ ਹੱਥ ਵਟਾਉਂਦੀ ਆ ਵੀ ਇਕੱਲੇ ਲੱਗੇ ਰਹਿੰਦੇ ਆ।
ਨੀ ਮੇਰੇ ਹੱਥ ਨੂੰ ਨਾ ਵਟਾਉਂਦੀ, ਮੈਨੂੰ ਕੋਈ ਗੱਲ ਨਹੀਂ, ਮੈਂ ਸਾਰਾ ਦਿਨ ਕੰਮ ਕਰ ਲੈਂਦੀ, ਪਰ ਮੇਰੀ ਰੱਬ ਨੇ ਸੁਣੀ ਹੀ ਨਾ ਤੇ ਸੁਣੀ ਰਹਿਣ ਦਿੰਦੀ। ਇੱਕ ਉਹ ਉੱਥੋਂ ਬਿਟਰ ਬਿਟਰ ਉਦੋਂ ਜਿੱਦਣ ਗਈਆਂ ਕਿੱਦਾਂ ਵੇਂਦੀ ਸੀ ਤੇਰੇ ਵੱਲ, ਮੈਨੂੰ ਤਾਂ ਜ਼ਹਿਰ ਵਿਖਾਈ ਉਹ ਵੀ ਦਿੰਦੀ ਹੈ। ਓਦਾਂ ਦਾ ਤੇਰਾ ਪਿਓ ਚੁੱਕ ਕੇ ਸਾਨੂੰ ਦਾ ਪਤਾ ਉਹਦਾ ਪਤਾ ਲੈ ਆਓ, ਉਹਦਾ ਜਿਹੜਾ ਗੁੱਟ ਟੁੱਟ ਕੇ ਡਿੱਗ ਪਿਆ ਨਾ, ਉਹਦਾ ਮੈਂ ਪਤਾ ਲੈਣ ਜਾਣਾ ਸੀ। ਮਾੜੀ ਮੋਟੀ ਸੱਟ ਤਾਂ ਲੱਗ ਹੀ ਜਾਂਦੀ। ਮਰ ਚੱਲੇ ਸਾਰਾ ਟੱਬਰ ਉਹਦੇ ਹੀ ਅੱਗੇ ਪਿੱਛੇ ਫਿਰ ਫਿਰ ਕੇ। ਜੇ ਮੈਂ ਕਹਿੰਦੀ ਆ ਤਾਂ ਤੈਨੂੰ ਵੀ ਬੜੇ ਪਾਛੇ ਲੱਗਦੇ ਸੀ।
ਹੁਣ ਰੋ, ਰੋਈ ਜਾ, ਹੁਣ ਨੀ ਮੈਂ ਤੇਰੇ ਵੱਲ ਵੇਖਣਾ ਵੀ ਤੂੰ ਰੋਨੀ ਆ, ਮੇਰੇ ਵੱਲੋਂ ਮਰ ਭਾਵੇਂ। ਇਹ ਸਜ਼ਾ ਤੈਨੂੰ ਹੁਣ ਭੁਗਤਣੀ ਪਏਗੀ।
ਇਹ ਵੀ ਘਰ ਨਹੀਂ ਤੇ ਮੈਂ ਹੋ ਹੀ ਆਉਂਦੀ। ਆ ਗਏ ਜੇ?
ਕਿੱਧਰ ਚੱਲ ਪਈ ਆ? ਆਹੋ।
ਮੈਂ ਕਿੱਧਰ ਜਾਣਾ ਸੀ, ਮੈਂ ਕਿਹਾ ਉਹ ਨਾ ਸ਼ਰਨ ਦੀ ਖਬਰ ਲੈ ਆਵਾਂ ਤੇ ਮੈਂ ਕਿਹਾ ਨਾਲੇ ਉਹਨੂੰ ਹੌਸਲਾ ਹੌਸਲਾ ਵਿਚਾਰੀ ਨੂੰ ਦੇ ਆਵਾਂ, ਫਿਰ ਵੀ ਨਿਆਣੀ ਆ।
ਹੌਸਲਾ ਦਿੰਦੀ ਨਾ, ਹੋਰ ਨਾ ਕੋਈ ਪਤਾ ਲੈ ਕੇ ਉੱਥੋਂ ਆ ਜੀ। ਤੈਨੂੰ ਪਤਾ ਤਾਂ ਹੈਗਾ ਹੀ ਉਹਨਾਂ ਦਾ।
ਪਤਾ ਤਾਂ ਮੈਨੂੰ ਹੈਗਾ ਵਾ।
ਅਜੇ ਮੇਰੇ ਭਰਾ ਦਾ ਸੁਭਾਅ ਹੋਰ ਵਾ।
ਮੇਰੀ ਗੱਲ ਸੁਣੋ, ਪਰ ਵਹੁਟੀ ਕੀ ਸੋਚੂਗੀ ਵੀ ਚਾਚੀ ਨੂੰ ਪਤਾ ਨਹੀਂ ਲੱਗਾ, ਇਹ ਆਈ ਨਹੀਂ ਹੈ। ਹੁਣ ਉਹਦੇ ਕਰਕੇ ਮੈਂ ਹੁਣ ਸਾਰਾ ਕੁਝ ਥੋੜੀ ਛੱਡ ਦੇਣਾ ਵਾ, ਮੈਨੂੰ ਪਤਾ ਵਾ।
ਮੈਂ ਕਹਿੰਦਾ ਨਾ ਜਾ, ਚੰਗੇ ਨਿਗਾਹ ਲੱਗੀ ਤਾਂ ਗੱਲ ਕੱਖ ਨੀ ਗੀ। ਫੇਰ ਕਿਹੜੇ ਦੋਵੇਂ ਜੀ ਜਾਵਾਂਗੇ ਤੇ ਰਮਾਨਾ ਪਤਾ ਲੈ ਕੇ ਤੇ ਘਰ ਆ ਜਾਂਗੇ ਮੁੜ ਕੇ।
ਮੈਨੂੰ ਤਾਂ ਨਵ ਕਹਿੰਦੀ ਸੀ, ਆਂਦੀ ਵੀ ਚਾਚੀ ਤੈਨੂੰ ਮੈਂ ਕੀ ਦੱਸਾਂ, ਆਂਦੀ ਇੱਕ ਤੇ ਵਿਚਾਰੀ ਦਾ ਕੰਮ ਖਰਾਬ ਹੋ ਗਿਆ ਤੇ ਦੂਜਾ ਮੰਮੀ ਤਾਨੇ ਮਾਰਨੋਂ ਨਹੀਂ ਹਟਦੀ ਉਹਨੂੰ।
ਹੂੰ ਹੂੰ
ਉਹਨੂੰ ਆਂਦੀ ਦਿਨ ਰਾਤ ਤਾਨੇ ਮਾਰੀ ਜਾਂਦੀ ਆ, ਆਂਦੀ ਘਰ ਦਾ ਮਾਹੌਲ ਇੰਨਾ ਖਰਾਬ ਕੀਤਾ ਵਾ।
ਉਹ ਦੱਸ, ਉਹਦੇ ਵੱਸ ਵਾਲੀ ਗੱਲ, ਉਹਦਾ ਜੀ ਕਰਦਾ ਸੀ।
ਉਹੋ ਤੇ ਗੱਲ ਵਾ। ਤੇ ਇੱਕ ਤੇ ਮੈਨੂੰ ਇਹ ਹੁੰਦਾ ਵੀ ਜੇ ਕਿਤੇ ਜਾਂਦੇ ਹੀ ਮੱਥੇ ਮੇਰੇ ਉਹ ਲੱਗ ਗਈ ਨਾ, ਉਹਨੇ ਮੈਨੂੰ ਜਾਂਦੇ ਪੈਰਾਂ ਥੱਲੋਂ ਕੱਢ ਦੇਣਾ ਵਾ ਤੇ ਮੈਨੂੰ ਕੂਣ ਜੋਗੀ ਨਹੀਂ ਛੱਡਣਾ।
ਉਹ ਦੱਸਾਂ ਕੀ ਗੱਲ ਆ, ਉਹ ਜਦੋਂ ਔਖੀ ਹੋਵੇ ਨਾ, ਉਹ ਫਿਰ ਬੋਲਣ ਲੱਗਿਆ ਵੇਂਦੀ ਕੱਖ ਨੀ ਗੀ। ਜਿਹੜਾ ਮਰਜ਼ੀ ਉਹਦੇ ਗਾੜੀ ਆ ਗਿਆ ਨਾ, ਉਹਨੂੰ ਝੱਟ ਬੇਇੱਜ਼ਤੀ ਕਰ ਦਿੰਦੀ ਆ ਬੰਦੇ ਦੀ। ਤਾਂ ਤੈਨੂੰ ਮੈਂ ਕਹਿਣ ਡਿਆ ਵੀ ਨਾ ਜਾ ਜੇ ਤੱਕ ਨਾ ਕਰ।
ਪਰ ਨਾ ਵਹੁਟੀ ਵੱਲ ਨਾ ਵੇਖ ਕੇ ਮੈਨੂੰ ਤਰਸ ਜਿਹਾ ਆਉਂਦਾ। ਮੈਨੂੰ ਇੱਕ ਵਾਰੀ ਵਹੁਟੀ ਨੂੰ ਵੇਖ ਆਉਣ ਦੋ, ਕੋਈ ਨਹੀਂ ਮੁੜ ਕੇ ਫੇਰ ਮੈਂ।
ਮੇਰੀ ਪਹਿਲੋਂ ਗੱਲ ਸੁਣ ਲਾ, ਫੇਰ ਚੱਲਾਂਗੇ ਕਿਸੇ ਵੇਲੇ। ਮੈਨੂੰ ਪਤਾ ਨਾ ਉੱਥੇ ਕੀ ਕਰਨਾ ਹੋਣਾ ਵਾ। ਤੇ ਮੁੜ ਕੇ ਨਾ ਇੱਥੇ ਆਣ ਕੇ ਤੇ ਅੰਦਰ ਵੜ ਕੇ ਕੱਲੀ ਨੇ ਬੁਸਕਣਾ ਵਾ। ਮੁੜ ਕੇ ਤੇਰੇ 2-3 ਦਿਨ ਫੇਰ ਲੰਘ ਜਾਣੇ, ਮੁੜ ਕੇ ਬਿਮਾਰ ਹੋਏਂਗੀ। ਅੱਗੇ ਮਸਾਂ ਬਾਂਹ ਠੀਕ ਹੋਈ ਆ। ਚਲਾ ਗਾ।
ਪਰ ਮੇਰੀ ਗੱਲ ਤੇ ਸੁਣੋ, ਹੁਣ ਜਾਣਾ ਤੇ ਬਣਦਾ ਵਾ ਨਾ, ਕਿਹੜਾ ਕੋਈ ਓਪਰਾ ਕੰਮ ਵਾ, ਹੈ?
ਹਾਂ,
ਹੈ ਤੇ ਸਾਡੇ ਆਪਣੇ ਹੀ ਆ।
ਉਹ ਫੋਨ ਤੇ ਕਹਿ ਦੇ ਕਿਹਾ ਵੀ ਦਵਾਈ ਲਿਆਂਦੀ ਆ ਬਾਂਹ ਦੀ, ਫੇਰ ਗੱਲ ਮੁੱਕੀ, ਝਗੜਾ ਪਾਰ ਪਿਆ। ਤੂੰ ਤੇ ਲੰਮੀਆਂ ਸੋਚਣ ਲੱਗ ਪੈਂਦੀ ਆ।
ਤੇ ਨਾ ਜਾਵਾਂ ਫਿਰ?
ਚਲਾ ਨਾ ਜਾ, ਚੱਲ ਅਰਮਾਨ ਇੱਧਰ ਅੰਦਰ ਬਹਿ ਆ, ਤੈਨੂੰ ਦਿਨਾਂ ਚਾਹ ਚੂਹ ਬਣਾ ਗਿਆ ਜਾ। ਚੱਲ ਵੜ ਅੰਦਰ। ਉਹ ਭਾਈ ਗੱਲਾਂ ਮੈਨੂੰ ਪਤਾ ਤੇਰੀ ਗਿਆਨ ਦੀ ਕਿੰਨੀ ਕੀ ਇੱਜ਼ਤ ਹੋਣੀ ਉੱਥੇ।